ਤੁਸੀਂ ਦੇਖ ਰਹੇ ਹੋ ਜੋਰ ਟੀਵੀ ਨਿਊਜ਼। ਸਾਡੀ ਹਰ ਖਬਰ ਦੇਖਣ ਲਈ ਚੈਨਲ ਨੂੰ ਕਰਿਓ ਸਬਸਕ੍ਰਾਈਬ, ਜਿਹੜੀ ਵੀਡੀਓ ਦੇਖ ਰਹੇ ਹੋ ਇਹਨੂੰ ਵੀ ਕਰਿਓ ਸ਼ੇਅਰ। ਤੁਸੀਂ ਦੇਖ ਰਹੇ ਹੋ ਜੋਰ ਟੀਵੀ ਨਿਊਜ਼। ਪਿੰਡ ਕਣਗੜ੍ਹ ਭੂਤਨੇ ਸਿੱਧੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਜੋਗਿੰਦਰ ਸਿੰਘ ਸਾਡੇ ਨਾਲ ਖੜੇ ਨੇ, ਲਖਵੀਰ ਸਿੰਘ ਲੱਖਾ, ਗੁਰਦੀਪ ਸਿੰਘ ਰਾਠੀ ਮੈਂਬਰ, ਮੌਜੂਦਾ ਮੈਂਬਰ ਖੜੇ ਨੇ ਗੁਰਪ੍ਰੀਤ ਸਿੰਘ, ਹਰਬੰਸ ਸਿੰਘ। ਤੇ ਇਹ ਜੋ ਪਾਈਪਲਾਈਨ ਇੱਕ ਪੈ ਰਹੀ ਆ, 40 ਸਾਲ, 40 ਸਾਲ ਹੋ ਗਏ ਇੱਥੇ ਨਹਿਰੀ ਪਾਣੀ ਨਹੀਂ ਮਿਲਿਆ, ਪਰ ਗੁਰਦੇਵ ਸਿੰਘ ਟਵਾਣਾ ਸਾਹਿਬ ਇੱਥੇ ਪਹੁੰਚਣ ਵਾਲੇ ਨੇ। ਚੇਤਨ ਸਿੰਘ ਜੋੜਾਮਾਜਰਾ ਦੀ ਅਗਵਾਈ ਹੇਠ 2.5 ਕਰੋੜ ਦੇ ਕਰੀਬ, 2.5 ਕਰੋੜ ਦੇ ਕਰੀਬ ਇੱਥੇ ਪੈਸਾ ਲੱਗਣਾ ਹੈ। ਬਹੁਤ ਜ਼ਿਆਦਾ ਸ਼ਲਾਘਾਯੋਗ ਕਦਮ ਪੁੱਟਿਆ ਗਿਆ, ਜਿੱਥੇ ਪਿੰਡ ਦੇ ਪਤਵੰਤੇ ਸੱਜਣ ਨਜ਼ਰ ਆ ਰਹੇ ਨੇ। ਸਾਬਕਾ ਸਰਪੰਚ ਬਾਬਾ ਸਰਜੀਤ ਸਿੰਘ ਵੀ, ਉਹ ਵੀ ਇੱਥੇ ਮੌਜੂਦ ਸਨ, ਹਰਬੰਸ ਸਿੰਘ, ਗੁਰਪ੍ਰੀਤ ਸਿੰਘ ਮੈਂਬਰ ਇੱਥੇ ਮੌਜੂਦ ਨੇ। ਪਰ ਅੱਗੇ ਜੋ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਇੰਤਜ਼ਾਰ ਹੋ ਰਿਹਾ, ਗੁਰਦੇਵ ਸਿੰਘ ਟਵਾਣਾ ਜੀ ਦਾ ਇੰਤਜ਼ਾਰ ਹੋ ਰਿਹਾ। ਉਦਘਾਟਨ ਕਰ ਪਹੁੰਚ ਚੁੱਕੇ ਨੇ ਗੁਰਦੇਵ ਸਿੰਘ ਟਵਾਣਾ, ਲਖਵੀਰ ਸਿੰਘ ਲੱਖਾ, ਗੁਰਦੀਪ ਸਿੰਘ ਰਾਠੀ ਪਹੁੰਚੇ ਨੇ ਇੱਥੇ, ਨਾਲ ਆ ਲੈ ਕੇ ਆਏ ਨੇ ਭਾਈ ਸਾਹਿਬ ਨੂੰ। ਤੇ ਬਹੁਤ ਵਧੀਆ ਇੱਕ ਸ਼ਲਾਘਾਯੋਗ ਕਦਮ ਇਸ ਕਰਕੇ ਹੈ ਕਿਉਂਕਿ 40 ਸਾਲ ਹੋ ਗਏ, 40 ਸਾਲ ਦੇ ਕਰੀਬ ਹੋ ਗਿਆ ਨਹਿਰੀ ਪਾਣੀ ਖੇਤਾਂ ਨੂੰ ਨਹੀਂ ਮਿਲਿਆ, ਪਰ ਬਹੁਤ ਵਧੀਆ ਇੱਕ ਸ਼ਲਾਘਾਯੋਗ ਕਦਮ ਪੁੱਟਿਆ ਗਿਆ। ਤੁਸੀਂ ਦੇਖੋ, ਪੂਰੇ ਪਿਆਰ ਸਤਿਕਾਰ ਨਾਲ ਇੱਥੇ ਜੀ ਆਇਆਂ ਨੂੰ ਆਖਿਆ ਗਿਆ ਗੁਰਦੇਵ ਸਿੰਘ ਟਵਾਣਾ ਸਾਹਿਬ ਨੂੰ। ਆਹ ਮੌਕੇ ਦੀਆਂ ਤਸਵੀਰਾਂ ਪਿੰਡ ਕਣਗੜ੍ਹ ਭੂਤਨਾ ਤੁਸੀਂ ਦੇਖ ਰਹੇ ਹੋ। ਬਹੁਤ ਵੱਡਾ ਉਪਰਾਲਾ। ਪਹਿਲਾਂ ਵੀ ਇੱਕ ਸੀਵਰੇਜ ਪਾਇਆ ਗਿਆ ਆਮ ਆਦਮੀ ਪਾਰਟੀ ਵੱਲੋਂ ਕਣਗੜ੍ਹ ਦੇ ਵਿੱਚ, ਜਿਹਦੇ 25 ਲੱਖ ਦੇ ਕਰੀਬ ਬਹੁਤ ਵੱਡਾ ਖਰਚਾ ਹੋਇਆ। ਤੇ ਨਾਲ ਹੁਣ ਹੋਰ ਵੀ ਪਿੰਡ ਦੇ ਪਤਵੰਤੇ ਸੱਜਣ ਜਿਵੇਂ ਕਹਿ ਰਹੇ ਨੇ ਪਿੰਡ ਦਾ ਕੰਮ ਤੋਰੋ, ਪੰਜਾਬ ਸਰਕਾਰ ਕਹਿ ਰਹੀ ਹੈ ਵੀ ਕੰਮ ਤੋਰੋ ਪਿੰਡ ਦਾ, ਤੇ ਇਸ ਕਰਕੇ ਹੁਣ ਪਿੰਡ ਦੇ ਵਿੱਚ ਵੀ ਵਿਕਾਸ ਦੀਆਂ ਜਿਹੜੀਆਂ ਉਹ ਵੀ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਕੰਮ ਹੋਣੇ ਸ਼ੁਰੂ ਹੋ ਜਾਣੇ ਪਿੰਡ ਕਣਗੜ੍ਹ ਦੇ ਵਿੱਚ। ਤੇ ਗੁਰਦੇਵ ਸਿੰਘ ਟਵਾਣਾ ਇੱਥੇ ਪਹੁੰਚੇ ਨੇ। ਨਾਲ ਨਾਲ ਤੁਸੀਂ ਦੇਖੋ ਉਦਘਾਟਨ ਕੀਤਾ ਗਿਆ, ਸਾਰਾ ਕੰਮ ਦੀ ਸ਼ੁਰੂਆਤ ਕੀਤੀ ਗਈ ਹੈ। ਤੇ 2.5 ਕਰੋੜ ਦੇ ਕਰੀਬ, 2.5 ਕਰੋੜ ਦੇ ਕਰੀਬ ਇਸ ਤੇ ਲੱਗਣਾ। ਗੁਰਦੇਵ ਸਿੰਘ ਰਾਠੀ ਜੋ ਵਧੀਆ ਹੈ, ਮੰਨ ਲਓ ਵੀ ਕੰਮ ਨੂੰ ਲੈ ਪਹਿਲ ਦਿੱਤੀ ਗਈ ਹੈ, ਉਹਨਾਂ ਦਾ ਮੂੰਹ ਮਿੱਠਾ ਕਰਾ ਰਹੇ ਨੇ ਪੀਏ ਸਾਹਿਬ ਗੁਰਦੇਵ ਸਿੰਘ ਟਵਾਣਾ। ਤੇ ਇੱਕ ਸ਼ਲਾਘਾਯੋਗ ਕਦਮ ਹੈ। ਤੁਹਾਨੂੰ ਪਤਾ ਹੀ ਹੋਣਾ ਜਦੋਂ ਪਾਣੀ ਬਹੁਤ ਜ਼ਿਆਦਾ ਜ਼ਰੂਰੀ ਆ ਜੀਵ ਜੰਤੂ ਲਈ, ਖੇਤੀ ਲਈ ਤੇ ਆਮ ਪਬਲਿਕ ਵੀ ਪਾਣੀ ਜਿਹੜਾ ਉਹ ਬਹੁਤ ਜ਼ਰੂਰੀ ਹੁੰਦਾ। ਤੇ ਇਸ ਪਾਣੀ ਨੂੰ, ਨਹਿਰੀ ਪਾਣੀ ਹਰ ਖੇਤ ਤੱਕ ਪਹੁੰਚਾਇਆ ਜਾਵੇਗਾ, ਹਰ ਖੇਤ ਤੱਕ ਪਾਣੀ ਪਹੁੰਚਾਇਆ ਜਾਵੇਗਾ। ਇਹ ਮੂੰਹ ਮਿੱਠਾ ਕਰਵਾ ਰਹੇ ਨੇ ਲਖਵੀਰ ਸਿੰਘ ਲੱਖਾ ਜੀ ਦਾ। ਤੇ ਜੋਗਿੰਦਰ ਸਿੰਘ ਨੇ ਸਾਡੇ ਯੂਪੀ ਵਾਲੇ ਜੋ, ਭੁਪਿੰਦਰ ਸਿੰਘ ਜੀ ਕਿਸੇ ਕਾਰਨ ਨਹੀਂ ਪਹੁੰਚ ਸਕੇ। ਤੇ ਬਹੁਤ ਵਧੀਆ ਇੱਕ ਸ਼ਲਾਘਾਯੋਗ ਕਦਮ ਪੁੱਟਿਆ ਗਿਆ। ਤੁਸੀਂ ਦੇਖ ਸਕਦੇ ਹੋ ਜੋ ਇੱਥੇ ਪਹੁੰਚੇ ਨੇ ਸਾਰੇ ਪਤਵੰਤੇ ਸੱਜਣ, ਮੂੰਹ ਮਿੱਠਾ ਕਰਵਾਇਆ ਗਿਆ। ਸਾਡੇ ਮੌਜੂਦਾ ਮੈਂਬਰ ਨੇ
ਗੁਰਦੇਵ ਜੀ, ਜਿਹੜੇ ਹਲਕੇ ਦੇ ਵਿੱਚ ਕਿੱਥੇ ਕਿੱਥੇ ਪਾਈਪਲਾਈਨ ਦੇ ਪ੍ਰੋਜੈਕਟ ਸ਼ੁਰੂ ਹੋ ਚੁੱਕੇ ਆ ਆਪਣੇ?
ਇਹ ਸਰ ਤਕਰੀਬਨ ਹਲਕੇ ਦੇ ਹਰੇਕ ਪਿੰਡ ਦੇ ਵਿੱਚ ਜਿਹੜੀ ਆਪਣਾ ਨਹਿਰੀ ਪਾਣੀ ਪਹੁੰਚਾਉਣ ਵਾਸਤੇ ਮਾਨਯੋਗ ਸਰਦਾਰ ਚੇਤਨ ਸਿੰਘ ਜੋੜਾਮਾਜਰਾ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਉਹਨਾਂ ਦੀ ਮਿਹਨਤ ਦਾ ਸਦਕਾ ਕੰਮ ਚੱਲ ਰਹੇ ਨੇ ਤੇ ਉਸੇ ਲੜੀ ਦੇ ਤਹਿਤ ਅੱਜ ਇੱਥੇ ਆਪਣਾ ਕਾਨਗੜ੍ਹ ਪਹੁੰਚੇ ਹਾਂ।
ਕੱਲ੍ਹ ਵੀ ਤੁਸੀਂ ਕੀਤੇ ਸੀ ਅੱਜ ਵੀ?
ਇੱਥੇ ਲਗਭਗ 10,000 ਮੀਟਰ ਦੇ ਕਰੀਬ ਜਿਹੜੀ ਲੈਂਥ ਹੈ ਇਸ ਦੀ ਪਾਈਪਲਾਈਨ ਦੀ ਤੇ ਜਿਹਦਾ ਬਜਟ ਹੈ 2 ਕਰੋੜ 48 ਲੱਖ ਰੁਪਏ ਦੇ ਕਰੀਬ ਹੈ ਇਹ। ਤੇ ਇਹਦੇ ਨਾਲ ਤਕਰੀਬਨ ਸੈਂਕੜੇ ਏਕੜ ਜਿਹੜੇ ਹੈਗੇ ਨੇ ਪਿੰਡ ਦੇ, ਉਹਨਾਂ ਨੂੰ ਪਾਣੀ ਦੀ ਜਿਹੜੀ ਹੈ ਸਹੂਲਤ ਉਹ ਮਿਲੂਗੀ।
ਕੱਲ ਕਿਹੜੇ ਕਿਹੜੇ ਪਿੰਡਾਂ ਕੇ ਪ੍ਰੋਜੈਕਟ ਦੀ ਸ਼ੁਰੂਆਤ ਕੀਤੀ ਸੀ, ਕੱਲ ਵੀ ਕੀਤੀ ਸੀ?
ਕੱਲ ਸਰ ਆਪਣਾ ਇੱਥੇ ਇੱਕ ਸੜਕ ਦਾ ਜਿਹੜਾ ਸੀਗਾ ਉਦਘਾਟਨ ਕਰਕੇ ਆਏ ਆ ਆਪਣਾ, ਜਿਹੜੀ ਗਾਜੀਪੁਰ ਤੋਂ ਫਤਿਹ ਮਾਜਰੀ।
ਤਲਵੰਡੀ ਮਲਕ ਤੋਂ ਉਧਰ ਆਲਮਪੁਰ?
ਤਲਵੰਡੀ ਉਹ ਕੁਝ ਦਿਨ ਪਹਿਲਾਂ ਕੀਤਾ ਸੀਗਾ ਜੀ। ਉਹਦੇ 'ਚ ਵੀ ਦੋ ਪਿੰਡਾਂ ਦਾ, ਖੱਤਰੀ ਵਾਲਾ ਤੇ ਤਲਵੰਡੀ, ਤਲਵੰਡੀ ਤੋਂ ਲੈ ਕੇ ਖੱਤਰੀ ਵਾਲੇ ਦੇ ਖੇਤਾਂ ਨੂੰ ਵੀ, ਉੱਥੇ ਵੀ ਤਕਰੀਬਨ 400 ਏਕੜ ਦੇ ਕਰੀਬ ਜਿਹੜਾ ਪਾਣੀ ਦੀ ਸਹੂਲਤ ਹੈ, ਉਹ ਨਹਿਰੀ ਪਾਣੀ ਦੀ ਸਰਦਾਰ ਜੋੜਾਮਾਜਰਾ ਸਾਹਿਬ ਨੇ ਆਪਣਾ ਜਾ ਕੇ ਸ਼ੁਰੂਆਤ ਕਰਵਾਈ ਹੈ।
ਰਜਵਾਹੇ ਕੀ ਥਾਂ ਇਹ ਪਾਈਪਲਾਈਨ ਪਾਉਣ ਨਾਲ ਕਿੰਨਾ ਕੁ ਫਾਇਦਾ, ਮੰਨ ਲਓ ਪਾਣੀ ਦੀ ਬੱਚਤ?
ਸਰ ਰਜਵਾਹੇ ਮਤਲਬ ਜਿੱਦਾਂ ਪਹਿਲਾਂ ਖੁੱਲੇ ਖਾਲ ਬਣਦੇ ਸੀਗੇ, ਉਹਦੇ ਨਾਲ ਕਈ ਜਗ੍ਹਾ ਦਿੱਕਤ ਸੀ, ਜਿਵੇਂ ਖੇਤਾਂ ਦੇ ਵਿੱਚ ਜਾਨਵਰ ਹੁੰਦੇ ਨੇ, ਉਹ ਥੱਲੋਂ ਮਿੱਟੀ ਮਤਲਬ ਖੋਖਲੀ ਕਰ ਦਿੰਦੇ ਨੇ ਤੇ ਪਾਣੀ ਮਤਲਬ ਪ੍ਰੋਪਰ ਤਰੀਕੇ ਨਾਲ ਪਹੁੰਚਦਾ ਨਹੀਂ ਹੈਗਾ। ਜਿਹੜੀ ਪਾਈਪਲਾਈਨ ਹੈ ਤੇ ਇਹਦੇ ਨਾਲ ਕੋਈ ਦਿੱਕਤ ਨਹੀਂ ਆਉਣੀ ਹੈਗੀ ਤੇ ਪਾਣੀ ਵਧੀਆ ਸਪੀਡ ਨਾਲ ਜਾਊਗਾ ਤੇ ਜ਼ਿਆਦਾ ਪਾਣੀ ਮਿਲੂਗਾ।
ਇਹ ਜਿਹੜੀ ਪਾਈਪਲਾਈਨ ਆ ਵੀ ਕੋਈ ਦਿੱਕਤ ਤਾਂ ਨਹੀਂ ਕਿਸੇ ਜ਼ਿਮੀਂਦਾਰ ਵੱਲੋਂ ਤੁਹਾਨੂੰ?
ਨਹੀਂ ਜੀ, ਇਹ ਤਾਂ ਦੇਖੋ ਸਾਡੇ ਵਾਸਤੇ, ਜ਼ਿਮੀਂਦਾਰਾਂ ਵਾਸਤੇ ਇੱਕ ਤਰ੍ਹਾਂ ਦੀ ਸੰਜੀਵਨੀ ਬੂਟੀ ਹੈ। ਜੇ ਅੱਜ ਕਿਸੇ ਵੀ ਜ਼ਿਮੀਂਦਾਰ ਨੂੰ 2-3 ਏਕੜ ਵਾਲੇ ਨੂੰ, ਚਾਹੇ ਕੋਈ ਵੱਡਾ ਵੀ ਜ਼ਿਮੀਂਦਾਰ ਹੈ, ਉਹਨੂੰ ਜੇ ਬੋਰ ਕਰਾਉਣਾ ਪੈਂਦਾ ਤਾਂ ਉਹਦੇ 3-4 ਲੱਖ ਰੁਪਇਆ ਲੱਗ ਜਾਂਦਾ ਹੈ, ਕਿਉਂਕਿ ਇਸ ਵੇਲੇ ਮੇਰੇ ਖਿਆਲ 'ਚ 600-700 ਫੁੱਟ ਬੋਰ ਚੱਲ ਰਹੇ ਨੇ ਤੇ ਹਰੇਕ ਦੇ ਵੱਸ ਦਾ ਕੰਮ ਨਹੀਂ ਹੈਗਾ। ਇਹਦੇ ਨਾਲ ਆਪਣਾ ਦੋ ਫਾਇਦੇ ਹੋਣੇ ਨੇ। ਇੱਕ ਤਾਂ ਜਿਹੜਾ ਨਹਿਰੀ ਪਾਣੀ ਹੈ ਸਾਡਾ, ਹੁਣ ਤੱਕ ਮਤਲਬ ਕਹਿੰਦੇ ਰਹੇ ਨੇ ਜੀ, ਕਦੇ SYL ਦਾ ਮੁੱਦਾ ਉੱਠਦਾ ਸੀ, ਪਾਣੀਆਂ ਦਾ ਮੁੱਦਾ ਉੱਠਦਾ ਸੀਗਾ, ਪਰ ਸਾਨੂੰ ਸਾਡੇ ਹਿੱਸੇ ਦਾ ਪਾਣੀ ਮਿਲਿਆ ਹੀ ਨਹੀਂ। ਇਹ ਸਰਕਾਰ ਤੋਂ ਪਹਿਲਾਂ, ਮਾਨ ਸਰਕਾਰ ਦੇ ਆਉਣ ਤੋਂ ਪਹਿਲਾਂ ਜਿਹੜਾ ਆਪਣਾ ਪੰਜਾਬ ਦੇ ਹਿੱਸੇ ਦਾ ਪਾਣੀ ਸੀਗਾ, ਉਹ ਸਿਰਫ ਅਸੀਂ 29% ਵਰਤਦੇ ਸੀਗੇ, ਸਿਰਫ 29%। ਤੇ ਹੁਣ ਸਰਕਾਰ ਨੇ ਜਿਹੜੇ ਉਪਰਾਲੇ ਕੀਤੇ ਨੇ, ਉਹ ਆਪਣਾ 70% ਦੇ ਕਰੀਬ ਹੁਣ ਅਸੀਂ ਪਾਣੀ ਵਰਤਣ ਲੱਗੇ ਹਾਂ ਤੇ ਆਉਣ ਵਾਲੇ ਦਿਨਾਂ 'ਚ ਇਹ 70% ਤੋਂ 100% ਤੱਕ ਪਹੁੰਚ ਜਾਣਾ ਤੇ ਇਹਦੇ ਨਾਲ ਜਿਹੜਾ ਪਾਣੀ ਦਾ ਲੈਵਲ ਹੈ ਸਾਡੀ ਧਰਤੀ ਦਾ, ਉਹ ਵੀ ਉੱਚਾ ਹੋਣਾ ਹੈ। ਤੇ ਇਹ ਮਤਲਬ ਜੰਗੀ ਪੱਧਰ ਤੇ ਕੰਮ ਚੱਲ ਰਿਹਾ ਇਸ ਵੇਲੇ। ਇਸ ਡਿਪਾਰਟਮੈਂਟ ਨੂੰ ਤੁਸੀਂ ਕਦੇ ਵੀ ਪਹਿਲਾਂ ਪਿਛਲੀਆਂ ਸਰਕਾਰਾਂ 'ਚ ਇੰਨਾ ਐਕਟਿਵ ਨਹੀਂ ਦੇਖਿਆ ਹੋਣਾ ਤੇ ਕਈਆਂ ਨੂੰ ਤਾਂ ਇਹ ਵੀ ਨਹੀਂ ਪਤਾ ਸੀਗਾ ਵੀ ਨਹਿਰੀ ਵਿਭਾਗ ਦੇ ਪਟਵਾਰੀ ਵੀ ਹੁੰਦੇ ਨੇ, ਪਰ ਹੁਣ ਆਪਾਂ ਆਮ ਦੇਖਦੇ ਹਾਂ ਕਿ ਇਹ ਮਹਿਕਮਾ ਜਿਹੜਾ ਉਹ ਖੇਤਾਂ ਦੇ ਵਿੱਚ ਵੱਟੋ ਵੱਟੀ ਹੋਇਆ ਫਿਰਦਾ ਹੈ। ਤੇ ਸਰਕਾਰ ਦਾ ਇਸ ਵਾਰੀ ਯਤਨ ਹੈ ਵੀ ਇਸ ਵਾਰੀ ਜਿਹੜੀ ਝੋਨੇ ਦੀ ਲਵਾਈ ਹੈ, ਉਹ ਵੱਧ ਤੋਂ ਵੱਧ ਤਕਰੀਬਨ ਵੀ ਮਤਲਬ 100% ਹੈ ਜਿਹੜੀ ਉਹ ਨਹਿਰੀ ਪਾਣੀ ਨਾਲ ਹੋਵੇ। ਇਹ ਸਰਕਾਰ ਦਾ ਟੀਚਾ ਹੈ।
ਇਹ ਸੀ ਸਾਡੇ ਨਾਲ ਗੁਰਦੇਵ ਸਿੰਘ ਟਿਵਾਣਾ ਜੀ, ਮੰਤਰੀ ਸਾਹਿਬ ਦੇ ਪੀਏ, ਤੇ ਸਰਦਾਰ ਚੇਤਨ ਸਿੰਘ ਜੋੜਾਮਾਜਰਾ ਜੀ ਅਗਵਾਈ ਹੇਠ ਐਡਾ ਬੜਾ ਉਪਰਾਲਾ ਹੋ ਰਿਹਾ। ਤੇ ਸਾਡੇ ਨਾਲ ਨੇ ਆਮ ਆਦਮੀ ਪਾਰਟੀ ਦੇ ਲੱਖਾ ਸਿੰਘ ਜੀ। ਭਾਈ ਸਾਹਿਬ ਨਾਲ ਗੱਲ ਕਰਦੇ ਹਾਂ। ਭਾਈ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਭਾਈ ਸਾਹਿਬ ਜੀ, ਸੁਣਨ ਦੇ ਵਿੱਚ ਆਇਆ ਵੀ ਬਹੁਤ ਵੱਡਾ ਉਪਰਾਲਾ ਕੀਤਾ ਤੁਸੀਂ ਰਲ ਮਿਲ ਕੇ ਵੀ ਇਸ ਪਾਈਪਲਾਈਨ ਨੂੰ ਪਵਾਉਣ ਵਾਸਤੇ।
ਜੀ, ਕਿਹਨਾਂ ਕਿਹਨਾਂ ਦਾ ਯੋਗਦਾਨ ਰਿਹਾ ਇਹਦੇ ਵਿੱਚ?
ਦੇਖੋ ਜੀ, ਇਹਦੇ 'ਚ ਯੋਗਦਾਨ ਮੈਂ ਸਮਝਦਾ ਵੀ ਸਾਰੇ ਪਿੰਡ ਦਾ ਸਾਡਾ ਬਹੁਤ ਵਧੀਆ ਰਿਹਾ। ਬਹੁਤ ਸੱਜਣ ਨੇ ਸਾਡੇ, ਜਿਵੇਂ ਸਾਬਕਾ ਸਰਪੰਚ ਸੁਰਜੀਤ ਸਿੰਘ ਜੀ ਨੇ, ਜੋਗਿੰਦਰ ਸਿੰਘ ਜੀ ਹੰਜਰਾ, ਸਾਡੇ ਰਾਠੀ ਸਾਹਿਬ, ਇਹਨਾਂ ਦਾ ਵੀ ਬਹੁਤ ਵੱਡਾ ਉਪਰਾਲਾ ਰਿਹਾ ਔਰ ਸਾਰੇ ਸਾਰੇ ਨਗਰ ਦਾ। ਸਭ ਤੋਂ ਵੱਡੀ ਗੱਲ ਹੈ, ਮੈਂ ਇਹ ਗੱਲ ਕਹਿਣੀ ਚਾਹੁੰਦਾ ਵੀ ਸਾਡਾ ਪਿੰਡ ਜਿਹੜਾ ਕਾਨਗੜ੍ਹ ਹੈ, ਉਹ ਵਧਾਈ ਦਾ ਪਾਤਰ ਹੈ। ਸਭ ਤੋਂ ਪਹਿਲਾਂ ਪਾਈਪਲਾਈਨ, ਇੱਕ ਪਾਈਪਲਾਈਨ ਨਹੀਂ, ਇੱਕ ਪਾਈਪਲਾਈਨ ਸਾਡੇ ਪਿੰਡ ਨੂੰ ਵੀ ਪਹੁੰਚ ਗਈ ਤੇ ਬਹੁਤ ਜਲਦ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਉਹਨੂੰ ਟੋਭੇ 'ਚ ਵੀ ਪਾਣੀ ਲੈ ਕੇ ਜਾਈਏ। ਜਿਹੜਾ ਵਾਟਰ ਰਿਚਾਰਜ ਸਿਸਟਮ ਪੰਜਾਬ ਗੌਰਮੈਂਟ ਦਾ ਹੈਗਾ ਵੀ ਛੱਪੜ ਦੇ ਵਿੱਚ ਪਾਣੀ ਵਾਲਾ, ਉਹ ਵੀ ਮੈਂ ਸਮਝਦਾ ਵੀ ਅਸੀਂ ਵਧਾਈ ਦੇ ਪਾਤਰ ਹਾਂ ਵੀ ਸਾਡੇ ਪਿੰਡ ਨੂੰ ਜ਼ਰੂਰ ਉਹ ਮਿਲਿਆ ਤੇ ਸਾਰਾ ਪਿੰਡ ਸਾਡਾ ਵਧਾਈ ਦਾ ਪਾਤਰ ਔਰ ਆਪਾਂ ਸਾਰੇ ਇਸ ਚੀਜ਼ ਦੇ ਵਧਾਈ ਦੇ ਪਾਤਰ ਹਾਂ। ਤੇ ਖਾਸ ਤੌਰ ਤੇ ਸਰਕਾਰ, ਮੈਂ ਸਮਝਦਾ ਵੀ ਮਾਨ ਸਰਕਾਰ ਜਿਹੜੀ ਅਸੀਂ ਸ਼ਾਸਨ ਚੁਣਿਆ ਸੀ, ਉਹ ਸਾਨੂੰ ਅੱਜ ਮਹਿਸੂਸ ਹੋ ਰਿਹਾ ਕਿ ਅਸੀਂ ਇੱਕ ਵਧੀਆ ਸ਼ਾਸਨ ਚੁਣਿਆ, ਕਿਉਂਕਿ ਪਾਣੀ ਦਾ ਸਭ ਤੋਂ ਵੱਡਾ ਮੁੱਦਾ ਪਾਣੀ ਦਾ, ਤੇ ਜੇ ਸਾਨੂੰ ਪਾਣੀ ਮਿਲ ਗਿਆ, ਇਸ ਤੋਂ ਵੱਡੀ ਮੈਨੂੰ ਨਹੀਂ ਲੱਗਦਾ ਵੀ ਹੋਰ ਕੋਈ ਚੀਜ਼ ਹੋਣੀ। ਬਾਕੀ ਸਰਕਾਰ ਨੇ ਕੰਮ ਤਾਂ ਇੰਨੇ ਕਰਤੇ, ਆਪਾਂ ਉਹਨਾਂ ਦੀ ਅੱਜ ਗਿਣਤੀ ਨਹੀਂ ਕਰਨ ਆਏ, ਕਿਉਂਕਿ ਅੱਜ ਆਪਾਂ ਸੂਏ ਤੇ ਗੱਲ ਕਰਨ ਆਏ ਆ। ਤੇ ਇਹ ਜਿਹੜਾ ਪਾਈਪਲਾਈਨ ਵਾਲਾ, ਇਹਦੇ ਨਾਲ ਸਾਡੀ ਪਾਣੀ ਦੀ ਬਚਤ ਬਹੁਤ ਹੋ ਗਈ। ਖੁੱਲੇ ਖਾਲਾਂ 'ਚ ਪਾਣੀ ਬਹੁਤ ਖਰਾਬ ਹੁੰਦਾ, ਪਾਣੀ ਧਰਤੀ ਦੇ ਵਿੱਚ ਜਿਹੜਾ ਜਾਂਦਾ, ਇਹ ਪਾਣੀ ਜਿਹੜਾ ਪ੍ਰੋਪਰ ਖੇਤਾਂ ਤੱਕ ਮਿਲੂਗਾ ਪਾਈਪਲਾਈਨਾਂ ਰਾਹੀਂ, ਇਹਦੇ ਵਰਗਾ ਮੈਨੂੰ ਲੱਗਦਾ ਵੀ ਕੋਈ ਹੋਰ ਉਪਰਾਲਾ।
ਪਾਣੀ ਜਾਣੀ ਕਿ ਪੱਧਰ ਵੀ ਉੱਚਾ ਹੋ ਗਿਆ। ਸਾਡੇ ਨਾਲ ਗੁਰਦੀਪ ਸਿੰਘ ਰਾਠੀ ਸਾਹਿਬ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਐਡਾ ਵੱਡਾ ਉਪਰਾਲਾ ਹੋਇਆ ਕਾਨਗੜ੍ਹ ਦੇ ਲਈ?
ਮੈਂ ਜੀ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਇਸ ਮੁੱਦੇ ਦੇ ਉੱਤੇ, ਠੀਕ ਹੈ ਕਿ ਨਹੀਂ? ਬਹੁਤ ਧੰਨਵਾਦ ਹੈ ਜੀ ਚੇਤਨ ਸਿੰਘ ਜੋੜਾਮਾਜਰਾ ਜੀ ਦਾ, ਜਿਨ੍ਹਾਂ ਦੇ ਸਦਕਾ ਇਹ ਪਾਈਪਲਾਈਨ ਹੋਈ ਆ ਜਾਂ ਪਿੰਡ ਦੇ ਵਿੱਚ ਟੋਭੇ 'ਚ ਪਾਣੀ ਪਹੁੰਚਿਆ। ਬਹੁਤ ਬਹੁਤ ਵਧਾਈ ਦਿੰਦਾ।
ਤੇ ਤੁਸੀਂ ਸੁਣਿਆ ਤੇ ਕਾਨਗੜ੍ਹ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਆ ਵੀ 50-60 ਸਾਲ ਹੋ ਗਏ ਜਿਹੜਾ ਇੱਕ ਬਿਲਕੁਲ ਵੀ ਇੱਥੇ ਬੂੰਦ ਪਾਣੀ ਦੀ ਨਹੀਂ ਆਉਂਦੀ ਜੀ। ਸਰਦਾਰ ਚੇਤਨ ਸਿੰਘ ਜੋੜਾਮਾਜਰਾ ਸਾਹਿਬ ਦੀ ਕਿਰਪਾ ਤੇ ਬਾਕੀ ਜਿਹੜੇ ਸਾਡੇ ਨਗਰ ਦੇ ਪਤਵੰਤੇ ਸੱਜਣ ਆਮ ਆਦਮੀ ਪਾਰਟੀ ਦੇ ਵਿੱਚ ਜੀ, ਉਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ। ਜਿਨ੍ਹਾਂ ਦੀ ਜ਼ਮੀਨ ਦੇ ਵਿੱਚੋਂ ਦੀ ਆਇਆ, ਉਹਨਾਂ ਨੇ ਕੋਈ ਵੀ ਕਿੰਤੂ ਪਰੰਤੂ ਨਹੀਂ ਕੀਤਾ, ਉਹਨਾਂ ਨੇ ਭਗਵੰਤ ਮਾਨ ਸਰਕਾਰ ਦਾ ਸਾਥ ਦਿੱਤਾ।
ਅਸੀਂ ਜੋੜਾਮਾਜਰਾ ਸਾਹਿਬ ਦਾ, ਮੰਤਰੀ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਖੇਤਾਂ ਨੂੰ ਪਾਈਪਾਂ ਪਵਾ ਕੇ ਪਾਣੀ ਦਵਾਇਆ ਤੇ ਨਹਿਰ ਦਾ ਪਾਣੀ ਦਵਾਇਆ। ਜੋ ਪਹਿਲਾਂ ਸਾਡੀਆਂ ਫਸਲਾਂ ਪਾਣੀ ਕਿੰਨੀ ਕੁਮਲਾ ਜਾਂਦੀਆਂ ਸੀ, ਹੁਣ ਸਾਨੂੰ ਪਾਣੀ ਮਿਲੂਗਾ, ਖੁੱਲ੍ਹਾ ਪਾਣੀ ਮਿਲੂਗਾ। ਧੰਨਵਾਦ।
ਇਹ ਤਕਰੀਬਨ 2.5 ਕਰੋੜ ਰੁਪਏ ਦੀ ਲਾਗਤ ਨਾਲ ਪਾਈਪਲਾਈਨਾਂ ਪਈਆਂ ਨੇ ਜੀ। ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੋੜਾਮਾਜਰਾ ਸਾਹਿਬ ਜੀ ਨੇ ਬੜੀ ਮਿਹਨਤ ਨਾਲ ਸਾਡੇ ਪਿੰਡ ਨੂੰ ਦੋ ਪਾਈਪਲਾਈਨਾਂ ਦਿੱਤੀਆਂ ਨੇ, ਇੱਕ ਨਹੀਂ ਦੋ ਦੋ ਪਾਈਪਲਾਈਨਾਂ। ਇੱਕ ਅੱਜ ਆਪਾਂ ਹੁਣੇ ਉਦਘਾਟਨ ਕਰਕੇ ਹਟੇ ਹਾਂ। 2.5 ਕਰੋੜ ਰੁਪਏ ਦੀ ਲਾਗਤ ਨਾਲ ਜਿਹੜੀ ਆਣੀ ਹੈ, ਸੈਂਕੜੇ ਏਕੜ ਜ਼ਮੀਨ ਨੂੰ ਪਾਣੀ ਮਿਲਣਾ ਹੈ। ਔਰ ਇਹ ਜਿਹੜਾ ਸੂਆ ਸੀ ਨਾ ਜੀ, ਇਹ ਜਦੋਂ ਅਸੀਂ ਦੇਖਦੇ ਹੁੰਦੇ ਹਾਂ, ਮੇਰੀ ਉਮਰ 40 ਕੁ ਸਾਲ ਹੈ, ਪਰ ਮੈਂ ਕਦੇ ਇੱਥੇ ਦੇਖਿਆ ਨਹੀਂ ਸੀ ਵੀ ਇੱਥੇ ਸੂਆ ਵੀ ਹੋਣਾ। ਪਰ ਜਦੋਂ ਹੁਣ ਇਹ ਬਣ ਰਿਹਾ ਸੂਆ ਤੇ ਪਾਈਪਲਾਈਨਾਂ ਪੈ ਰਹੀਆਂ ਨੇ, ਤੇ ਮੈਨੂੰ ਲੱਗਦਾ ਵੀ ਸਾਡੇ ਬੱਚਿਆਂ ਨੂੰ ਵੀ ਬਹੁਤ ਚਾਅ ਹੈ ਵੀ ਸਾਨੂੰ ਇੰਨਾ ਵਧੀਆ ਪਾਣੀ ਮਿਲਣਾ, ਇੰਨਾ ਵਧੀਆ ਸ਼ਾਸਨ ਮਿਲਿਆ। ਤੇ ਮੈਂ ਫੇਰ ਤੋਂ ਬਹੁਤ ਬਹੁਤ ਧੰਨਵਾਦ ਕਰਦਾ ਸਾਡੇ ਐਮਐਲਏ ਸਾਹਿਬ ਚੇਤਨ ਸਿੰਘ ਜੋੜਾਮਾਜਰਾ ਜੀ ਤੇ ਪੂਰੀ ਆਮ ਆਦਮੀ ਪਾਰਟੀ ਟੀਮ ਦਾ, ਜਿਨ੍ਹਾਂ ਨੇ ਇੰਨਾ ਮਿਹਨਤ ਕਰਕੇ ਸਾਨੂੰ ਇਹ ਪਾਣੀ ਦਿੱਤਾ ਔਰ ਇਹਦੀ ਜਿਹੜੀ ਨਿਕਾਸੀ ਆ ਉਹ ਵੀ ਚੋਏ ਤੱਕ ਗਈ, ਵਾਧੂ ਪਾਣੀ ਸਪਲਾਈ ਦੀ, ਔਰ ਸਾਡੇ ਪਿੰਡ ਨੂੰ ਵੀ ਇੱਕ ਪਾਈਪਲਾਈਨ ਗਈ ਜਿਹੜੀ, ਤੇ ਸਾਨੂੰ ਬਹੁਤ ਬਹੁਤ ਜ਼ਿਆਦਾ ਖੁਸ਼ੀ ਹੈ। ਸਾਡੀਆਂ ਫਸਲਾਂ ਹਰੀਆਂ ਭਰੀਆਂ ਹੋਣਗੀਆਂ, ਸਾਡੀ ਧਰਤੀ ਦਾ ਪਾਣੀ ਬਚੂਗਾ। ਜਿਹੜੀ ਸਾਨੂੰ ਸਭ ਤੋਂ ਵੱਡੀ ਜ਼ਰੂਰਤ ਸੀ ਪਾਣੀ ਦੀ, ਉਹ ਅੱਜ ਜਿਹੜੀ ਸਾਡੀ ਪੂਰੀ ਹੋਈ ਹੈ। ਮੈਂ ਫੇਰ ਤੋਂ ਬਹੁਤ ਬਹੁਤ ਧੰਨਵਾਦ ਕਰਦਾ ਚੇਤਨ ਸਿੰਘ ਜੀ ਜੋੜਾਮਾਜਰਾ ਜੀ, ਆਮ ਆਦਮੀ ਪਾਰਟੀ ਸਰਕਾਰ ਦਾ, ਭਗਵੰਤ।
ਵਧਾਈ ਦੇ ਪਾਤਰ ਨੇ ਪਿੰਡ ਕਾਨਗੜ੍ਹ ਵਾਲੇ, ਜਿਨ੍ਹਾਂ ਲਈ ਦਿਨ ਰਾਤ ਇੱਕ ਕੀਤਾ, ਇਹ ਪਾਈਪਲਾਈਨ ਲੈ ਕੇ ਆਏ, ਇਹ ਪਾਣੀ ਲਈ ਪ੍ਰਬੰਧ ਕੀਤਾ। ਉਹ ਨੇ ਜੋਗਿੰਦਰ ਸਿੰਘ ਯੂਪੀ, ਭੁਪਿੰਦਰ ਸਿੰਘ ਯੂਪੀ, ਗੁਰਦੀਪ ਸਿੰਘ ਰਾਠੀ, ਲਖਵਿੰਦਰ ਸਿੰਘ ਲੱਖਾ, ਤੇ ਉਹਨਾਂ ਦਾ ਵੀ ਧੰਨਵਾਦ ਜਿਨ੍ਹਾਂ ਦੇ ਖੇਤਾਂ ਦੇ ਵਿੱਚੋਂ ਇਹ ਪਾਈਪਲਾਈਨ ਨਿਕਲੀ। ਸਰਦਾਰ ਦਲਜੀਤ ਸਿੰਘ ਸੇਖੋਂ, ਭਰਪੂਰ ਸਿੰਘ ਸੇਖੋਂ, ਸਾਬਕਾ ਸਰਪੰਚ ਸਰਜੀਤ ਸਿੰਘ ਸੇਖੋਂ, ਮੌਜੂਦਾ ਮੈਂਬਰ ਹਰਵੰਸ ਸਿੰਘ, ਗੁਰਪ੍ਰੀਤ ਸਿੰਘ, ਜਗਜੀਤ ਜੁਗਨੂ ਤੇ ਮੌਜੂਦਾ ਸਰਪੰਚ ਦਵਿੰਦਰ ਸਿੰਘ ਚੀਮਾ ਵੀ ਇੱਥੇ ਹਾਜ਼ਰ ਰਹੇ। ਬਹੁਤ ਵੱਡਾ ਉਪਰਾਲਾ ਪਿੰਡ ਕਾਨਗੜ੍ਹ ਲਈ ਜੋ ਇਹ ਕੀਤਾ ਗਿਆ, ਸ਼ਲਾਘਾਯੋਗ ਕਦਮ ਪੁੱਟਿਆ ਗਿਆ, ਆਉਣ ਵਾਲੀਆਂ ਪੀੜ੍ਹੀਆਂ ਯਾਦ ਰੱਖਣਗੀਆਂ। ਨਵੀਆਂ ਤਾਜ਼ੀਆਂ ਖਬਰਾਂ ਲੈ ਕੇ ਜਲਦ ਤੁਹਾਡੀ ਸੇਵਾ ਵਿੱਚ ਫੇਰ ਹਾਜ਼ਰ ਹੋਵਾਂਗੇ। ਕਿਸੇ ਵੀ ਤਰ੍ਹਾਂ ਦੀ ਵੀਡੀਓ ਸਾਡੇ ਦਿੱਤੇ ਹੋਏ ਸਕਰੀਨ ਨੰਬਰ ਤੇ ਜ਼ਰੂਰ ਭੇਜੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।